ਓ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ ਤੇ ਬਿੱਲਾ ਗੁਰਮਾ ਵਾਲਾ ਹੈ। ਟੱਕਰ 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 ਟੱਕਰ। ਲੋ ਜੱਗੇ ਨੇ ਫੇਰ ਟਰਾਈ ਕਰ ਲਈ। ਉਧਰ ਜੱਗਾ ਤੇ ਇੱਧਰ ਜੱਗਾ। ਆ ਜੱਫੇ ਵੀ ਯਾਦਗਾਰੀ ਹੋਣੇ ਆ, ਆ ਜੱਫੇ ਵੀ ਟਰਨਿੰਗ ਪੁਆਇੰਟ ਬਣਨਗੇ। ਓ ਜੱਗਾ ਫੇਰ, ਓ ਜੱਗਾ ਆਈ ਤੇ ਆਇਆ।
ਓ ਵਾਹ ਜੱਗਿਆ, ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ।
ਅੱਜ ਖੁਸ਼ੀ ਨਹੀਂ ਦੀਂਦਾ, ਅੱਜ ਖੁਸ਼ੀ ਨਹੀਂ ਦੀਂਦਾ ਕੋਈ ਦਿੱਕਤ। ਉਹ ਉਹ ਦੇਖਦਾ ਕੋਚਿੰਗ ਕਰਦਾ ਜੇ ਦੁੱਗਾ ਵਾਲਾ ਸਾਹਮਣੇ। ਉਹ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ ਤੇ ਬਿੱਲਾ ਗੁਰਮਾ ਵਾਲਾ ਹੈ। ਟੱਕਰ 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 ਸ਼ੇਰਾਂ ਦੀ। ਅੱਜ ਵੱਡੀ ਜ਼ਿੰਮੇਵਾਰੀ ਲੱਗੀ ਹੈ ਖੁਸ਼ਦੀਪ ਦੀ। ਉਹ ਦੇਖਿਓ ਗੋਲਡਨ ਬੁਆਏ ਜੱਗਾ ਚਿੱਟੀ ਵਾਲਾ ਮੇਰੇ ਵੀਰੋ। ਇਸ ਸਮੇਂ ਅਰਜਨ ਭੁੱਲਰ ਜੀ ਤੇ ਪ੍ਰਦੀਪ ਭੁੱਲਰ ਹੋਣੀ, ਉਹਨਾਂ ਦਾ ਸਾਰੇ ਭਰਾਵਾਂ ਦਾ ਧੰਨਵਾਦ ਕਰਦੀ ਏ। ਨਹੀਂ ਕੀਤੀ ਗੁੱਲੂ ਪੰਡਾ ਜੀ, ਤੁਹਾਡੇ ਐਕਸ਼ਨਾਂ ਦੇ ਨਾਲ ਵੀ ਸਰੂਰ ਆਉਂਦਾ ਹੈ, ਢੋਲ ਤੇ ਡਗਾ ਵੱਜਦਾ ਹੈ। ਬਾਈ ਸਪੀਕਰ ਦਾ ਮੂੰਹ ਇੱਧਰ ਨੂੰ ਕਰ ਦਿਓ, ਜਿਨ੍ਹਾਂ ਦੇ ਬਾਹਰ ਨੂੰ ਘੁਮਾਤਾ ਉੱਧਰ ਨੂੰ, ਉਹ ਖੱਬੇ ਪਾਸੇ ਬਾਈ ਜੀ, ਇੱਧਰ ਸਾਡੇ ਭਰਾ। ਹਾਂ ਬਾਈ ਜੀ, ਉਹ ਸਪੀਕਰ ਦਾ ਮੂੰਹ ਇੱਧਰ ਨੂੰ ਘੁਮਾ ਦਿਓ ਇੱਧਰ। ਫੇਰ ਸੋਨੀ ਸਿੰਘ ਜੀ ਘੁਮਾ ਦਿਓ ਇੱਧਰ ਨੂੰ। ਇੰਦਰ ਸਿੰਘ ਜੀ ਸ਼ੋਕਰ ਪ੍ਰਧਾਨ ਨੇ ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦੇ, ਮੇਜਰ ਨੱਤ ਜੀ, ਸਾਰੇ ਭਰਾ ਸ਼ੇਰਾ ਮੰਡੇਰ ਨਾਲ ਗੱਲ ਕਰਾਂਗੇ। ਓ ਜੱਗਾ ਫੇਰ, ਓ ਜੱਗਾ ਆਈ ਤੇ ਆਇਆ।
ਓ ਵਾਹ ਜੱਗਿਆ, ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ ਕਬੱਡੀ ਖੇਡਦਾ। ਇਹ ਆ ਚਿੱਟੀ ਵਾਲਾ, ਆ ਜ਼ਿਲ੍ਹੇ ਜਲੰਧਰ ਵਾਲਾ ਇਸ ਵੇ ਆ ਗੁਰਮਾ ਵਾਲੇ ਬਿੱਲੇ ਦੀ ਪਈ ਕਬੱਡੀ ਤੇ। ਹੁਣ ਵੇਖਦੇ ਆ, ਉਹ ਜੱਗਾ ਜੱਗਾ ਹੋ ਗਈ ਇੱਕ ਸਮੇਂ। ਵਾਹ ਜੱਗਿਆ, ਇਹ ਰੀਸਾਂ ਤੇਰੀਆਂ
ਜੱਗਾ ਜੱਗਾ ਹੋ ਗਈ, ਜੱਗਾ ਜੱਗਾ ਹੋ ਗਈ ਹੈ, ਜੱਗਾ ਜੱਗਾ ਹੋ ਗਈ ਹੈ। ਉਧਰ ਗੁਰਲਾਲ ਟੀਮ ਹੈ ਬੱਬਲ ਸੰਗਰੂਰ ਹੋਣਾ ਦੀ ਖੇਡ ਕਲੱਬ ਦੀ ਟੀਮ ਦੇ ਮਨਕੀਰਤ ਔਲਖ ਹੋਣਾ ਦੀ ਖੇਡ ਕਲੱਬ ਦੇ ਹਿੱਸੇ ਇੱਕ ਨੰਬਰ ਦਾ ਵਾਧਾ ਹੋ ਗਿਆ ਹੈ।
ਦੁੱਲਿਆ।
ਉਹ ਤੇਜ਼ ਜੱਗਿਆ, ਇਹ ਦਿੱਲੀ ਦੂਰ ਹੈ ਨੌਜਵਾਨਾਂ। ਉਹ ਸ਼ਾਨਦਾਰ ਨੰਬਰ ਬਿੱਲੇ ਨੇ ਆਪਣੀ ਟੀਮ ਟੀਮ ਦੇ। ਦੋਨੋਂ ਆਸਟ੍ਰੇਲੀਆ ਦੇ ਵਿੱਚ ਵੱਸਦੇ ਆ, ਆਸਟ੍ਰੇਲੀਆ।
ਜੱਗਾ ਜੱਗਾ ਤੇ ਪੁਆਇੰਟ ਹੀਰੇ ਦਾ, ਬਿੱਲਾ ਆ ਗਿਆ ਗੁਰਮਾ ਵਾਲਾ।
ਸਿੱਧਵਾਂ ਸਾਹਿਬ, ਇਹ ਮਾਣੂ ਕੇ ਗਿੱਲ ਪਿੰਡ ਦੇ ਸੱਤ ਪਲੇਅਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੀ ਕੈਨੇਡਾ ਖੇਡੇ ਆ। ਭੀਮ ਵਰਗੇ, ਸੱਤੇ ਵਰਗੇ। ਦੁਨੀਆ ਦੇ ਵੱਡਾ ਪਿੰਡ ਹੈ ਨਿਹਾਲ ਸਿੰਘ ਵਾਲੇ ਇਲਾਕੇ ਦਾ, ਨਿਹਾਲ ਸਿੰਘ ਵਾਲੇ ਇਲਾਕੇ ਦਾ। ਲਓ ਜੱਗੇ ਨੇ ਫੇਰ ਟਰਾਈ ਕਰ ਲਈ। ਉਧਰ ਜੱਗਾ ਤੇ ਇੱਧਰ ਜੱਗਾ। ਆ ਜੱਫੇ ਵੀ ਯਾਦਗਾਰੀ ਹੋਣੇ ਆ, ਆ ਜੱਫੇ ਵੀ ਟਰਨਿੰਗ ਪੁਆਇੰਟ ਬਣਨਗੇ, ਆ ਜੱਫੇ ਵੀ ਪੰਮੀ ਸਿੱਧੂ ਜੀ ਟਰਨਿੰਗ ਪੁਆਇੰਟ ਬਣਨਗੇ। ਆਜ਼ਾਦ ਪੰਜਾਬ ਕੇਸਰੀ ਦਾ ਇਹ ਖੇਡ ਮੇਲਾ ਧਰਮਿਆ। ਮੁਬਾਰਕਬਾਦ ਆ, ਇਹ ਮਹਿਮਾਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਇਵਨ ਟਰਸਟ ਦਾ।
ਲੋ ਉਧਰ ਕੀ ਬਣ ਗਿਆ ਕਿ ਦਿੱਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ। ਨਹੀਂ ਵਾਹ ਚਿੱਟੀ ਵਾਲਿਆ, ਇਹ ਆ ਜੱਗਾ ਚਿੱਟੀ ਵਾਲਾ।